ਮੈਂ ਹੁਣ ਸ਼ੰਭੂ ਬਾਰਡਰ ਪੁਲ ਦੇ ਉੱਪਰ ਖੜਿਆ। ਮੇਰੇ ਪਿੱਛੇ ਤੁਸੀਂ ਦੇਖੋ ਕਿ ਕਿਸਾਨ ਨੇ, ਕਿਸਾਨ ਅੱਗੇ ਵਧਣਾ ਚਾਹ ਰਹੇ ਨੇ, ਬਿਲਕੁਲ ਅੱਗੇ ਵਧਣ ਨਹੀਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ। ਦੂਜੇ ਪਾਸੇ ਪੈਰਾਮਿਲਟਰੀ ਫੋਰਸ ਤਾਇਨਾਤ ਹੈ, ਉਹਨਾਂ ਦਾ ਜਿਹੜਾ ਬੇਸ ਕੈਂਪ ਇੱਕ ਸਾਲ ਤੋਂ ਤਕਰੀਬਨ ਇੱਥੇ ਬਣਿਆ ਹੋਇਆ। ਅੱਗੇ ਆ ਕੇ ਹੁਣ ਤੁਸੀਂ ਦੇਖੋ, ਤੁਹਾਨੂੰ ਜ਼ੂਮ ਕਰਕੇ ਅਸੀਂ ਦਿਖਾਉਂਦੇ ਹਾਂ।
ਉਹ ਕੈਮੀਕਲ ਵੀ ਦੱਸੋ ਵੀ ਪਾਉਂਦੇ ਆ।
ਦੇਖੋ ਕਿ ਉੱਥੇ ਕੈਮੀਕਲ ਗੈਸਾਂ ਵੀ ਕਿਸਾਨਾਂ ਦੇ ਉੱਪਰ ਪਾਈਆਂ ਜਾ ਰਹੀਆਂ ਨੇ। ਆਹਾ।
ये सभी जो बैरिकेड लेके जा रहे हैं, ये गलत है, आपके खिलाफ कार्रवाई की जाएगी। ये सीसीटीवी कैमरा के अंदर
ਕਿਸਾਨ ਜਿਹੜੇ ਬੈਰੀਕੇਡ ਲੈ ਕੇ ਜਾ ਰਹੇ ਨੇ।
सरकार दी है ना, ਤੁਹਾਡੀ ਤੇ ਨਹੀਂ ਗੀ।
ਦੇਖੋ ਕਿ ਸਾਹਮਣੇ ਜਿਹੜੀ ਗੈਸ ਹੈ, ਉਹ ਗੈਸ ਮਾਰੀ ਜਾ ਰਹੀ ਹੈ ਕਿਸਾਨਾਂ ਦੇ ਉੱਪਰ। ਦੇਖੋ।
ਇਹ ਨੈਸ਼ਨਲ ਹਾਈਵੇ ਵੀ ਸਰਕਾਰੀ ਆ, ਇਹ ਨੈਸ਼ਨਲ ਹਾਈਵੇ ਵੀ ਸਰਕਾਰੀ ਆ।
ਆ ਕਿਸਾਨ ਨੇ ਜਿਹੜੇ ਕਹਿੰਦੇ ਨੇ ਅਸੀਂ ਦਿੱਲੀ ਜਾਣਾ, ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਕਿਸਾਨ ਖੜੇ ਨੇ ਬਿਲਕੁਲ ਆਹਮੋ ਸਾਹਮਣੇ। ਜਿਹੜਾ ਮਾਹੌਲ ਹੈ, ਮਾਹੌਲ ਤੁਸੀਂ ਦੇਖੋ।
ਪੰਜਾਬ ਦੀ, ਇਹ ਪੰਜਾਬ ਦੀ ਆ। ਇਹ ਮਸਲਾ ਇੱਕ ਦਿਨ ਦਾ ਨਹੀਂ ਆ।
ਇਹ 25 ਸਾਲ ਚੱਲਣਾ, 25 ਸਾਲ। ਸ਼ੰਭੂ ਬਾਰਡਰ ਤੋਂ ਆਹ ਤੁਸੀਂ ਵੀਡੀਓ ਦੇਖ ਰਹੇ ਹੋ, ਜਿੱਥੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਸਾਨਾਂ ਨੂੰ ਅੱਗੇ ਵਧਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਸਾਹਮਣੇ ਫੋਰਸ ਹੈ, ਇਸ ਵਾਲੇ ਪਾਸੇ ਕਿਸਾਨ ਨੇ। 101 ਦਾ ਜਥਾ ਮਰਜੀਵੜੇ ਬਣਾ ਕੇ ਤੇ ਤੋਰੇ ਸੀ, ਜਿਹਦੀ ਅਗਵਾਈ ਚੌਟਾਲਾ ਸਾਹਿਬ, ਫੂਲ ਸਾਹਿਬ, ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਸੁਰਜੀਤ ਸਿੰਘ ਫੂਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਕਰ ਰਹੇ ਨੇ। ਤੁਹਾਡਾ ਕੀ ਨਾਮ ਹੈ ਬਾਈ ਜੀ?
ਗੁਰਦੀਪ ਸਿੰਘ।
ਤੇ ਕੀ ਸਿਚੁਏਸ਼ਨ ਹੈ ਹੁਣ ਅੱਗੇ ਦੀ?
ਵੇਖੋ ਜੀ, ਡਏ ਆ ਜਿਹੜਾ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਤੁਰ ਕੇ ਜਾਣ ਲਈ ਇਜਾਜ਼ਤ ਦੇ ਦਿੰਦੇ, ਇਹਨਾਂ ਦੇ ਮੰਤਰੀਆਂ ਨੇ ਵਾਰ-ਵਾਰ ਕਿਹਾ, ਜਿਉਂ ਮੋਰਚਾ ਲਾਇਆ ਉਦੋਂ ਦੀ ਇਹ ਗੱਲ ਚੱਲਦੀ ਸੀ। ਅੱਜ ਅਸੀਂ ਟਰੈਕਟਰ ਟਰਾਲੀਆਂ ਛੱਡ ਕੇ, ਆਪਣਾ ਪਿੱਛੇ ਸਾਰਾ ਕੁਝ ਛੱਡ ਕੇ ਤੇ ਅੱਜ ਆਏ ਆ ਤੇ ਅੱਜ ਸਾਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖਣ ਡਏ ਸਾਹਮਣੇ ਕਿਵੇਂ ਬੈਰੀਕੇਡਿੰਗ ਕੀਤੀ ਆ, ਡਬਲ ਬੈਰੀਕੇਡਿੰਗ ਕਰਕੇ ਬਾਉਂਡਰੀ ਦੇ ਵਿੱਚ ਆਰਮੀ ਬੈਠੀ ਆ ਔਰ ਜੇ ਕਿਸਾਨ ਲਾਗੇ ਕੋਈ ਜਾਂਦਾ ਤੇ ਜ਼ਹਿਰੀਲੀ ਜਿਹੜੀ ਆ ਉਹ ਪਦਾਰਥ ਜਿਹੜਾ ਪਾਇਆ ਜਾਂਦਾ ਕਿਸਾਨ ਤੇ।
ਕਿਉਂਕਿ ਜਿਹੜੀ ਉਹ ਹੈਗੀ ਆ ਤੁਹਾਡੇ ਸਾਹਮਣੇ ਕਿਸਾਨ ਡੰਡਾ ਪਾ ਰਹੇ ਨੇ ਤੇ ਦੂਜੇ ਪਾਸੇ ਉਧਰੋਂ ਜਿਹੜੀ ਜ਼ਹਿਰੀਲੀ ਗੈਸਾਂ ਦੀ ਸਪਰੇਅ ਉਹ ਸਪਰੇਅ ਕੀਤੀ ਜਾ ਰਹੀ ਹੈ ਤਾਂ ਜੋ ਕਿਸਾਨ ਪਿੱਛੇ ਹਟ ਸਕਣ। ਦੇਖੋ।
The white color spray they are holding in their hand and they are trying to Farmers, they're trying to disperse farmers from the black net, but farmers are also saying that
Satnam Singh Pannu ਨੇ ਜਿਹੜੇ ਲਗਾਤਾਰ ਮੋਰਚੇ ਦੀ ਅਗਵਾਈ ਕਰ ਰਹੇ ਨੇ ਤੇ ਬੁਲਾ ਰਹੇ ਨੇ ਕਿਸਾਨਾਂ ਨੂੰ ਕਿ ਤੁਸੀਂ ਅੱਗੇ ਆਓ।
Wrapped on their faces, wet cloth wrapped on their faces, because we have also seen that smoke canister, water cannon, and drones were used to disperse farmers, to stop them, to become a barrier between the farmer and the Haryana border, to stop them entering to the national capital. In keeping that in mind, farmers came all prepared with cloth tied on their faces, wet cloth tied on their
ਸੋ ਇਹ ਵੀਡੀਓ ਸੀ, ਲਗਾਤਾਰ ਹੋਰ ਅਸੀਂ ਵੀਡੀਓ ਤੁਹਾਡੇ ਤੱਕ ਬਣਾ ਕੇ ਲੈ ਕੇ ਆਉਂਦੇ ਰਹਾਂਗੇ।